ਆਖਰ ਕਿਸ ਤਰ੍ਹਾਂ ਦਾ ਬਣਿਆ ਹੋਇਆ ਹੈ ਜੰਗ ਦੇ ਵਿੱਚ ਮਾਹੌਲ? ਇਸ ਜੰਗ ਦੇ ਮਾਹੌਲ ਦੇ ਵਿੱਚ ਸਾਨੂੰ ਕੀ ਕਰਨਾ ਚਾਹੀਦਾ ਹੈ, ਸਾਡੀ ਕੀ ਜ਼ਿੰਮੇਵਾਰੀ ਬਣਦੀ ਹੈ? ਆਓ ਆਪਾਂ ਇਸ ਵੀਡੀਓ ਦੇ ਰਾਹੀਂ ਇਹ ਚੀਜ਼ਾਂ ਦੇ ਉੱਪਰ ਚਰਚਾ ਕਰੀਏ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਜਿਵੇਂ ਕਿ ਪਿਛਲੇ ਕੁਝ ਦਿਨਾਂ ਦੇ ਵਿੱਚ ਮੀਡੀਆ, ਸੋਸ਼ਲ ਮੀਡੀਆ ਅਤੇ ਤੁਹਾਡੀਆਂ ਆਪਸ ਵਿੱਚ ਇਹੀ ਗੱਲਾਂ ਹੋ ਰਹੀਆਂ ਹਨ ਕਿ ਭਾਰਤ ਅਤੇ ਪਾਕਿਸਤਾਨ ਦੇ ਬਾਰਡਰ ਤੇ ਜੋ ਤਣਾਅਪੂਰਨ ਮਾਹੌਲ ਬਣਿਆ ਹੋਇਆ ਹੈ, ਜਾਂ ਫਿਰ ਇਹ ਕਹਿ ਲਈਏ ਜੋ ਜੰਗ ਸ਼ੁਰੂ ਹੋਣ ਜਾਂ ਫਿਰ ਜੰਗ ਹੋਣ ਦੀ ਸਥਿਤੀ ਪੈਦਾ ਹੋਈ ਹੋਈ ਹੈ, ਜਿਸ ਦੇ ਦੌਰਾਨ ਕਿ ਆਪਾਂ ਦੇਖ ਰਹੇ ਹਾਂ ਪਿਛਲੇ ਕੁਝ ਦਿਨਾਂ ਤੋਂ ਆਪਾਂ ਨੂੰ ਨਿਊਜ਼ ਦੇ ਦੌਰਾਨ ਦੱਸਿਆ ਜਾਂਦਾ ਹੈ ਕਿ ਰਾਤ ਨੂੰ ਬਲੈਕ ਆਊਟ, ਹਨੇਰਾ ਕੀਤਾ ਜਾਂਦਾ ਹੈ, ਜਿਹੜਾ ਕਿ ਲਗਭਗ ਬਾਰਡਰ ਏਰੀਆ ਅਤੇ ਉਸ ਦੇ ਨਾਲ ਲੱਗਦੇ ਹੋਰ ਸਰਹੱਦੀ ਇਲਾਕਿਆਂ ਦੇ ਵਿੱਚ ਵੀ ਅਤੇ ਖਾਸ-ਖਾਸ ਸ਼ਹਿਰਾਂ ਦੇ ਵਿੱਚ ਵੀ ਕੀਤਾ ਗਿਆ ਹੈ। ਪਰ ਉਸ ਹਨੇਰੇ ਦੇ ਵਿੱਚ ਅਸਮਾਨ ਦੇ ਵਿੱਚ ਕੁਝ ਅਜਿਹੀਆਂ ਰੌਸ਼ਨੀਆਂ ਆਉਂਦੀਆਂ ਹਨ ਜਿਹੜੀਆਂ ਕਿ ਥੋੜ੍ਹੇ ਜਿਹੇ ਸਮੇਂ ਬਾਅਦ ਮਤਲਬ ਖਤਮ ਹੋ ਜਾ ਰਹੀਆਂ ਹਨ। ਜਦੋਂ ਅਸੀਂ ਸਵੇਰੇ ਖਬਰਾਂ ਦੇਖਦੇ ਹਾਂ ਤਾਂ ਸਾਨੂੰ ਪਤਾ ਲੱਗਦਾ ਹੈ ਕਿ ਫਲਾਨੇ ਫਲਾਨੇ ਏਰੀਏ ਦੇ ਵਿੱਚ ਰੋਕੇਟ ਡਿੱਗੇ ਹਨ ਜਾਂ ਫਿਰ ਬੰਬ ਦੇ ਪਾਰਟ ਮਿਲੇ ਹਨ ਜਾਂ ਫਿਰ ਡਰੋਨ ਨਾਮੀ ਕੋਈ ਚੀਜ਼ਾਂ ਉਹਨਾਂ ਦੇ ਪਾਰਟ ਸਾਨੂੰ ਦੇਖਣ ਨੂੰ ਮਿਲੇ ਹਨ। ਇਹ ਸਾਰਾ ਕੁਝ ਭਾਰਤੀ ਸੈਨਾ ਦੁਆਰਾ ਵਰਤੇ ਜਾਣ ਵਾਲੇ ਡਿਫੈਂਸ ਸਿਸਟਮ ਦੇ ਨਾਲ ਹੋ ਰਿਹਾ ਹੈ। ਜਿਵੇਂ ਕਿ ਤੁਸੀਂ ਖਬਰਾਂ ਦੇ ਵਿੱਚ ਸੁਣ ਰਹੇ ਹੋ ਕਿ ਐਸ ਚਾਰ ਸੌ ਜਿਹੜੀ ਮਤਲਬ ਡਿਫੈਂਸ ਮਝੇਲ ਆ ਜਾਂ ਸਾਡਾ ਡਿਫੈਂਸ ਸਿਸਟਮ ਆ, ਜਿਹੜੀਆਂ ਕਿ ਮਝੇਲਾਂ ਨੇ ਉਹਨਾਂ ਨੂੰ ਭਾਰਤ ਦੇ ਪੰਜਾਬ ਦੇ ਸਾਰੇ ਬਾਰਡਰਾਂ 'ਤੇ ਆਟੋਮੈਟਿਕ ਕੀਤਾ ਗਿਆ ਹੈ। ਉਹ ਕਿ ਸਿਰਫ ਦੋ ਤੋਂ ਦਸ ਸੈਕਿੰਡ ਦੇ ਵਿੱਚ ਵਿੱਚ ਲਗਭਗ ਦੋ ਸੌ ਤੋਂ ਪੰਜ ਸੌ ਕਿਲੋਮੀਟਰ ਦੂਰ ਤੱਕ ਦੀ ਮਝੇਲ ਦਾ ਅੰਦਾਜ਼ਾ ਲਾ ਸਕਦੀ ਹੈ ਅਤੇ ਉਸ ਨੂੰ ਸਾਡੇ ਇਲਾਕੇ ਜਾਂ ਰਿਹਾਇਸ਼ੀ ਇਲਾਕੇ 'ਤੇ ਆਉਣ ਤੋਂ ਪਹਿਲਾਂ ਹੀ ਅਸਮਾਨ ਦੇ ਵਿੱਚ ਮਤਲਬ ਖਤਮ ਅਤੇ ਧਵਸਤ ਕਰ ਰਹੀ ਹੈ। ਜਿਵੇਂ ਕਿ ਤੁਸੀਂ ਇੱਕ ਚੀਜ਼ ਸੋਚ ਕੇ ਦੇਖੋ, ਜਦੋਂ ਉੱਥੇ ਖਬਰ ਆਉਂਦੀ ਹੈ ਚੈਨਲ ਦੇ ਉੱਤੇ ਵੀ ਸਾਡੀ ਜਿਹੜੀ ਡਿਫੈਂਸ ਸਿਸਟਮ ਆ ਉਸਨੇ ਮਤਲਬ ਉਹਨਾਂ ਦੇ ਜਿਹੜੇ ਪੰਜ ਡਰੋਨ ਸੀਗੇ ਉਹ ਮਤਲਬ ਖਤਮ ਕਰ ਦਿੱਤੇ ਹਨ। ਤੁਸੀਂ ਇੱਕ ਚੀਜ਼ ਸੋਚ ਕੇ ਦੇਖੋ, ਅਗਰ ਸਾਡੇ ਕੋਲੇ ਡਿਫੈਂਸ ਸਿਸਟਮ ਨਾ ਹੋਵੇ ਤਾਂ ਜਿਹੜੇ ਉਹ ਪੰਜਾਹ ਡਰੋਨ ਫਾਰ ਐਗਜ਼ਾਮਪਲ ਜਿਵੇਂ ਕਿ ਉੱਧਰੋਂ ਬਾਰਡਰੋਂ ਪਾਰ ਆ ਰਹੇ ਹਨ, ਉਹਨਾਂ ਦੇ ਵਿੱਚੋਂ ਕਿਤੇ ਨਾ ਕਿਤੇ ਵੀਹ ਜਾਂ ਪੱਚੀ ਡਰੋਨ ਤਾਂ ਸਾਡੇ ਰਿਹਾਇਸ਼ੀ ਇਲਾਕਿਆਂ ਦੇ ਵਿੱਚ ਆ ਕੇ ਡਿੱਗਣਗੇ ਹੀ। ਸੋ ਮੈਂ ਤੁਹਾਨੂੰ ਇਸ ਵੀਡੀਓ ਦੇ ਰਾਹੀਂ ਇਹੀ ਦੱਸਣਾ ਚਾਹੁੰਦਾ ਹਾਂ ਕਿ ਜਿਹੜੀ ਸਾਡੀ ਭਾਰਤੀ ਸੈਨਾ ਗੀ, ਭਾਰਤੀ ਫੌਜ ਆ, ਉਸ ਦਾ ਸਾਨੂੰ ਹੌਸਲਾ ਅਫਜ਼ਾਈ ਕਰਨੀ ਚਾਹੀਦੀ ਆ। ਸਾਨੂੰ ਇਸ ਤਰ੍ਹਾਂ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਕਿ ਇਹ ਸਭ ਅਫਵਾਹਾਂ ਹਨ, ਜਾਂ ਸਾਨੂੰ ਇਹ ਨਹੀਂ ਕਹਿਣਾ ਚਾਹੀਦਾ ਕਿ ਇਹ ਸਭ ਭਾਰਤੀ ਫੌਜ ਜਾਂ ਫਿਰ ਮੋਦੀ ਜਾਂ ਫਿਰ ਪ੍ਰਧਾਨ ਮੰਤਰੀ ਆਪ ਕਰਾ ਰਿਹਾ ਹੈ ਜਾਂ ਫਿਰ ਇਹ ਚੋਣਾਂ ਦਾ ਸਟੰਟ ਹੋ ਸਕਦਾ ਹੈ। ਪਰ ਤੁਸੀਂ ਅੰਦਾਜ਼ਾ ਲਾ ਕੇ ਦੇਖੋ ਬਾਰਡਰ ਦੇ ਉੱਤੇ ਜਾਂ ਬਾਰਡਰ ਦੇ ਆਲੇ ਦੁਆਲੇ ਲੱਗਦੇ ਪਿੰਡਾਂ ਦਾ ਮਾਹੌਲ ਕਿਸ ਤਰ੍ਹਾਂ ਦਾ ਹੈ। ਤੁਸੀਂ ਨਿਊਜ਼ ਦੇ ਉੱਤੇ ਵੀਡੀਓ ਦੇਖੀਆਂ ਹੋਣਗੀਆਂ ਕਿ ਉੱਥੋਂ ਪਿੰਡਾਂ ਦੇ ਲੋਕ ਉੱਥੋਂ ਘਰ ਛੱਡ ਕੇ ਜਾ ਰਹੇ ਹਨ। ਕਿਉਂ? ਕਿਉਂਕਿ ਉਹਨਾਂ ਨੇ ਉਹ ਨਜ਼ਾਰਾ, ਉਹ ਤੱਕਿਆ, ਉਹ ਚੀਜ਼ਾਂ, ਆਵਾਜ਼ਾਂ ਸੁਣੀਆਂ ਹਨ ਜਿਹੜੀਆਂ ਕਿ ਬੰਬ, ਗੋਲੇ ਅਤੇ ਬੰਦੂਕਾਂ ਦੁਆਰਾ ਜਾਂ ਫਿਰ ਮਜੇਲਾਂ ਦੁਆਰਾ ਜਾਂ ਫਿਰ ਹਵਾਈ ਫਾਇਰਾਂ ਦੁਆਰਾ ਮਤਲਬ ਪੈਦਾ ਕੀਤੀਆਂ ਜਾਂਦੀਆਂ ਹਨ। ਮੈਂ ਤੁਹਾਨੂੰ ਇਹੀ ਦੱਸਣਾ ਚਾਹੁੰਦਾ ਹਾਂ ਕਿ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਅਫਵਾਹ ਵਾਲੀ ਵੀਡੀਓ ਨਾ ਅਪਲੋਡ ਕਰੋ ਅਤੇ ਨਾ ਹੀ ਆਪਣੇ ਆਲੇ ਦੁਆਲੇ ਦਾ ਕਿਸੇ ਵੀ ਤਰੀਕੇ ਦਾ ਮਾਹੌਲ ਆ ਜਿਹੜਾ ਉਸ ਨੂੰ ਅਫਵਾਹਪੂਰਨ ਬਣਾਓ, ਕਿਉਂਕਿ ਜਦੋਂ ਤੱਕ ਭਾਰਤੀ ਸੈਨਾ ਮਜ਼ਬੂਤੀ ਨਾਲ ਲੜ ਰਹੀ ਹੈ ਬਾਰਡਰ 'ਤੇ, ਉਦੋਂ ਤੱਕ ਸਾਡੇ ਦੇਸ਼ ਨੂੰ ਕੋਈ ਵੀ ਖਤਰਾ ਨਹੀਂ ਹੈ। ਤੁਸੀਂ ਇੱਕ ਚੀਜ਼ ਹੋਰ ਸੋਚ ਕੇ ਦੇਖੋ, ਜਿਹੜੇ ਬਾਰਡਰਾਂ ਦੇ ਉੱਤੇ ਸਾਡੇ ਲਈ ਖੜ੍ਹੇ ਹਨ, ਰਾਤ ਨੂੰ ਜਾਗਦੇ ਹਨ ਅਤੇ ਪਤਾ ਨਹੀਂ ਉਹ ਕੁਝ ਖਾਂਦੇ ਹਨ ਕਿ ਨਹੀਂ ਪੀਂਦੇ ਹਨ। ਮੈਂ ਇੱਕ ਸਾਡੇ ਪਿੰਡ ਦੇ ਰਿਟਾਇਰ ਫੌਜੀ ਦੇ ਨਾਲ ਗੱਲ ਕਰੀ ਸੀ। ਮੈਂ ਉਸ ਨੂੰ ਪੁੱਛਿਆ ਸੀਗਾ ਵੀ ਮਤਲਬ ਜਿਹੜਾ ਜੰਗ ਦਾ ਮਾਹੌਲ ਆ, ਉਦੋਂ ਬਾਰਡਰ ਦੇ ਉੱਤੇ ਕਿਹੋ ਜਿਹਾ ਮਾਹੌਲ ਹੁੰਦਾ ਗਾ, ਤਾਂ ਉਹਨਾਂ ਨੇ ਮੈਨੂੰ ਦੱਸਿਆ ਕਿ ਜਦੋਂ ਉੱਨੀ ਸੌ ਨੜਿਨਵੇਂ ਦੇ ਵਿੱਚ ਜਿਹੜਾ ਮਤਲਬ ਬਾਰਡਰ ਪਾਰ 'ਤੇ ਕਸ਼ਮੀਰ ਸਾਈਡ ਜਿਹੜਾ ਮਤਲਬ ਘੁਸਪੈਠ ਹੋਇਆ ਸੀਗਾ, ਲੜਾਈ ਦਾ ਮਾਹੌਲ ਪੈਦਾ ਹੋਇਆ ਸੀ, ਤਾਂ ਉਸ ਸਮੇਂ ਜਿਹੜੇ ਕਿ ਸਾਰਾ ਬਾਰਡਰ ਏਰੀਆ ਸੀ, ਉੱਥੇ ਲਗਭਗ ਛੇ ਮਹੀਨੇ ਤੱਕ ਜਿਹੜੀ ਫੌਜ ਸੀ ਉਹ ਬਿਠਾ ਕੇ ਰੱਖੀ ਹੋਈ ਸੀ। ਉਹਨਾਂ ਨੇ ਜਿਹੜੇ ਫੌਜ ਦੇ ਜਵਾਨ ਉੱਥੇ ਬਾਰਡਰ 'ਤੇ ਸਨ, ਉਹਨਾਂ ਨੂੰ ਉੱਥੇ ਹੀ ਖਾਣਾ ਪ੍ਰੋਵਾਈਡ ਕੀਤਾ ਜਾਂਦਾ ਸੀ ਜਾਂ ਫਿਰ ਗੱਡੀਆਂ ਦੇ ਦੁਆਰਾ ਉਹਨਾਂ ਤੱਕ ਖਾਣਾ ਪਹੁੰਚਾਇਆ ਜਾਂਦਾ ਸੀ। ਪਰ ਨਾ ਤਾਂ ਛੇ ਮਹੀਨੇ ਤੱਕ ਉਹਨਾਂ ਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਛੁੱਟੀ ਮਿਲੀ ਸੀ ਅਤੇ ਨਾ ਹੀ ਉਹਨਾਂ ਦੀ ਕੋਈ ਉੱਥੋਂ ਬਦਲੀ ਹੋਈ ਸੀ। ਉਹਨਾਂ ਦੇ ਉਸਨੇ ਦੱਸਿਆ ਕਿ ਮਤਲਬ ਸਾਡੇ ਦੁਆਰਾ ਸਾਰੀਆਂ ਰਾਈਫਲ, ਟੈਂਕ ਜਿਹੜੇ ਸੀ, ਉਹਨਾਂ ਦੇ ਵਿੱਚ ਗੋਲਾ ਬਰੂਦ, ਮਤਲਬ ਅਸੀਂ ਪੂਰਾ ਪੈਕ ਹੋ ਕੇ ਲਗਭਗ ਛੇ ਮਹੀਨੇ ਤੱਕ ਅਸੀਂ ਬਾਰਡਰ 'ਤੇ ਬੈਠੇ ਰਹੇ ਸੀ। ਤੁਸੀਂ ਸੋਚ ਵੀ ਨਹੀਂ ਸਕਦੇ ਕਿ ਸਾਡੇ ਲਈ ਉਹ ਛੇ ਮਹੀਨੇ ਸਾਡੇ ਦੇਸ਼ ਨੂੰ, ਸਾਡੇ ਲੋਕਾਂ ਨੂੰ, ਸਾਨੂੰ ਆਪਣੇ ਘਰਾਂ ਦੇ ਵਿੱਚ ਸੁਰੱਖਿਅਤ ਪਾਉਣ ਦੇ ਲਈ, ਸਮਾਉਣ ਦੇ ਲਈ, ਖਵਾਉਣ ਦੇ ਲਈ ਉਹ ਛੇ ਛੇ ਮਹੀਨੇ ਬਾਰਡਰਾਂ ਦੇ ਸਰਹੱਦਾਂ 'ਤੇ ਬਿਨਾਂ ਸੁੱਤੇ, ਬਿਨਾਂ ਖਾਧੇ ਵੀ ਰਹਿੰਦੇ ਹਨ। ਆਓ ਉਹਨਾਂ ਦਾ ਹੌਸਲਾ ਅਫਜ਼ਾਈ ਕਰੀਏ ਅਤੇ ਉਹਨਾਂ ਦੇ ਬਾਰੇ ਵਿੱਚ ਕੁਝ ਵੀ ਮੰਦਾ ਚੰਗਾ ਨਾ ਬੋਲੀਏ, ਕਿਉਂਕਿ ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ ਕਿ ਇਸ ਤਰ੍ਹਾਂ ਦਾ ਮਾਹੌਲ ਬਾਰਡਰ ਦੇ ਏਰੀਏ 'ਚ ਜੇ ਪੈਦਾ ਹੋਇਆ ਹੈ ਤਾਂ ਸੱਚਮੁੱਚ ਹੀ ਕਿਤੇ ਨਾ ਕਿਤੇ ਲੜਾਈ ਜਾਂ ਜੰਗ ਦਾ ਮਾਹੌਲ ਹੋ ਸਕਦਾ ਹੈ। ਆਪਾਂ ਇਹ ਕਹਿ ਕੇ ਉਹਨਾਂ ਦਾ ਹੌਸਲਾ ਨਾ ਸਿੱਟੀਏ ਵੀ ਇਹ ਸਭ ਅਫਵਾਹਾਂ ਹਨ, ਕਿਉਂਕਿ ਸਾਡੇ ਪ੍ਰਧਾਨ ਮੰਤਰੀ ਜੀ ਨੇ ਸਾਡਾ ਡਿਫੈਂਸ ਸਿਸਟਮ ਦੋ ਹਜ਼ਾਰ ਉੱਨੀ ਦੇ ਵਿੱਚ ਰਸੀਆ ਤੋਂ ਜਿਹੜੀ ਐਸ ਚਾਰ ਸੌ ਪੰਜ ਮਸ਼ੀਨਾਂ ਲਈਆਂ ਸਨ, ਜਿਹੜੀਆਂ ਕਿ ਕੀਮਤ ਕਰੋੜਾਂ ਦੇ ਵਿੱਚ ਹੈ, ਉਹ ਹੁਣ ਕਾਰਗਰ ਸਿੱਧ ਹੋ ਰਹੀਆਂ ਹਨ। ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਣਾ ਚਾਹੁੰਦਾ ਹਾਂ ਕਿ ਜਿਹੜੀ ਇਹ ਲੜਾਈ ਹੋ ਰਹੀ ਹੈ, ਇਹ ਭਾਰਤੀ ਮਤਲਬ ਕਿ ਇੰਡੀਅਨ ਆਰਮੀ ਅਤੇ ਪਾਕਿਸਤਾਨ ਆਰਮੀ ਦੇ ਵਿੱਚ ਹੋ ਰਹੀ ਹੈ। ਨਾ ਤਾਂ ਇੱਥੇ ਕਿਸੇ ਮਜ਼ਹਬ ਦੀ ਗੱਲ ਕੀਤੀ ਜਾ ਰਹੀ ਹੈ ਅਤੇ ਨਾ ਹੀ ਇੱਥੇ ਕਿਸੇ ਧਰਮ ਦੀ ਗੱਲ ਕੀਤੀ ਜਾ ਰਹੀ ਹੈ। ਇਹ ਜਿਹੜਾ ਤਣਾਅ, ਜੰਗ ਦਾ ਮਾਹੌਲ ਆ, ਉਹ ਦੋਨਾਂ ਦੇਸ਼ਾਂ ਦੇ ਵਿਚਕਾਰ ਹੈ। ਕਿਉਂ? ਮੈਂ ਤੁਹਾਨੂੰ ਦੱਸਦਾ ਹਾਂ ਕਿ ਜਿਹੜਾ ਸਾਡਾ ਭਾਰਤ ਦੇਸ਼ ਹੈ, ਇਹ ਬਹੁਤ ਹੀ ਵੱਖ-ਵੱਖ ਭਿੰਨਤਾਵਾਂ, ਧਰਮਾਂ ਦਾ ਦੇਸ਼ ਹੈ। ਤੁਸੀਂ ਇੱਕ ਚੀਜ਼ ਦੇਖ ਸਕਦੇ ਹੋ ਕਿ ਸਾਡੀ ਫੌਜ ਇਕਜੁੱਟਤਾ ਦੇ ਨਾਲ ਅਲੱਗ-ਅਲੱਗ ਧਰਮਾਂ ਦੇ ਲੋਕ ਇਕੱਠੇ ਹੋ ਕੇ ਆਪਣੇ ਦੇਸ਼, ਆਪਣੀ ਉਸ ਧਰਤੀ ਨੂੰ, ਆਪਣੀ ਉਸ ਖੁਸ਼ਹਾਲੀ ਨੂੰ ਬਚਾਉਣ ਦੇ ਲਈ ਸਰਹੱਦਾਂ ਦੇ ਉੱਤੇ ਅੜੇ ਹੋਏ ਹਨ। ਨਾ ਤਾਂ ਇੱਥੇ ਕੋਈ ਹਿੰਦੂ, ਨਾ ਕੋਈ ਮੁਸਲਮਾਨ ਕਹਿ ਰਿਹਾ ਇੱਕ ਦੂਜੇ ਨੂੰ। ਇੱਥੇ ਲੜਾਈ ਹੋ ਰਹੀ ਆ ਤਾਂ ਸਿਰਫ ਸਾਡੇ ਦੇਸ਼ ਦੀ ਇਕਜੁੱਟਤਾ ਦੀ ਲੜਾਈ ਹੋ ਰਹੀ ਆ। ਆਓ ਆਪਾਂ ਇਸ ਤਰ੍ਹਾਂ ਦੇ ਮਾਹੌਲ ਨੂੰ, ਸਾਡੀ ਸੈਨਾ ਦੇ ਹੌਸਲੇ ਨੂੰ ਹੋਰ ਵਧਾਈਏ, ਉਹਨਾਂ ਦੀਆਂ ਸੁੱਖ ਸ਼ਾਂਤੀ ਲਈ ਆਪਣੇ ਗੁਰੂ ਘਰਾਂ ਦੇ ਵਿੱਚ ਅਰਦਾਸਾਂ ਕਰੀਏ। ਅਖੀਰ ਦੇ ਵਿੱਚ ਮੇਰੀ ਤੁਹਾਨੂੰ ਇਹੀ ਅਪੀਲ ਹੈ ਕਿ ਤੁਸੀਂ ਆਪਣੇ ਘਰਾਂ ਦੇ ਵਿੱਚ ਸੁਰੱਖਿਅਤ ਰਹੋ ਅਤੇ ਕਿਸੇ ਵੀ ਤਰ੍ਹਾਂ ਦੀਆਂ ਕੋਈ ਵੀ ਅਫਵਾਹਾਂ ਵਾਲੀਆਂ ਚੀਜ਼ਾਂ ਨੇ ਜਿਹੜੀਆਂ, ਉਹਨਾਂ ਤੋਂ ਬਚ ਕੇ ਰਹੋ। ਸਰਕਾਰ ਜੋ ਵੀ ਨਿਰਦੇਸ਼ ਦਿੰਦੀ ਆ, ਉਹਨਾਂ ਦੀ ਪਾਲਣਾ ਕਰੋ ਆਪਣੇ ਘਰ ਦੇ ਵਿੱਚ ਰਹਿ ਕੇ ਆਪਣੇ ਬੱਚਿਆਂ ਦੇ ਨਾਲ। ਕਿਉਂ? ਕਿਉਂਕਿ ਜਦੋਂ ਤੱਕ ਸਾਡੀ ਸੈਨਾ, ਇੰਡੀਅਨ ਆਰਮੀ ਸਾਡੇ ਨਾਲ ਹੈ, ਉਦੋਂ ਤੱਕ ਸਾਡੇ ਤੱਕ ਕੁਝ ਵੀ ਨਹੀਂ ਪਹੁੰਚ ਸਕਦਾ। ਅਗਰ ਵੀਡੀਓ ਵਧੀਆ ਲੱਗੀ ਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ ਜੀ। ਜੈ ਹਿੰਦ, ਜੈ ਭਾਰਤ।